ਇੱਧੜੀ ਗਲਾਸ ਹੈ ਨਾ ਨਹੀਂ ਨਹੀਂ ਉਹ ਜ਼ੋਰ ਦੇ ਕੇ ਦੋ ਬੋਲੋ ਬੋਲੋ ਬੋਲਣਾ ਹੈ ਡਰੋਨ ਸ਼ੋ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਉੱਤਰੀ ਭਾਰਤ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ ਆਪਣੀ ਕਿਸਮ ਦਾ ਪਹਿਲਾ 500 ਡਰੋਨਸ ਦੇ ਨਾਲ ਇਹ ਡਰੋਨ ਸ਼ੋ ਸਾਇਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਸਮਰਪਿਤ ਇਸ ਵਕਤ ਅਸਮਾਨ ਦੇ ਵਿੱਚ 500 ਡਰੋਨਸ ਇਕੱਠੇ ਆਪਣੀ ਪੂਰੀ ਲੈ ਦੇ ਵਿੱਚ ਚਲਦੇ ਹੋਏ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਿਨ੍ਹਾਂ ਨੂੰ ਹਿੰਦ ਦੀ ਚਾਦਰ ਕਿਹਾ ਜਾਂਦਾ ਹੈ ਜਦੋਂ Hindu ਧਰਮ ਖਤਰੇ ਵਿੱਚ ਸੀ ਤੇ ਕਸ਼ਮੀਰੀ ਪੰਡਤਾਂ ਨੇ ਆ ਕੇ ਬਾਬਾ ਤੇਗ ਬਹਾਦਰ ਕੋਲ ਗੁਜ਼ਾਰਿਸ਼ ਕੀਤੀ ਸੀ ਫਰਿਆਦ ਕੀਤੀ ਸੀ ਕਿ ਉਹਨਾਂ ਦਾ ਧਰਮ ਖਤਰੇ ਵਿੱਚ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸ਼ੀਸ਼ ਬਲੀਦਾਨ ਕਰਕੇ ਪੂਰੇ ਹਿੰਦੂ ਧਰਮ ਦੀ ਰੱਖਿਆ ਕੀਤੀ ਸੀ ਤੇ ਹਿੰਦੂ ਧਰਮ ਦੀ ਚਾਦਰ ਬਣ ਕੇ ਸਾਹਮਣੇ ਆਏ ਸੀ ਅੱਜ ਇਹ ਡਰੋਨ ਸ਼ੋ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਵਿਰਾਸਤੇ ਖਾਲਸਾ ਆਨੰਦਪੁਰ ਸਾਹਿਬ ਦੇ ਵਿੱਚ گروہ تیگ بہادر سمریے کرنان دیا دیتا ہے کہ پورے ملک کا مذہب اسلام ہونا چاہیے جس کا کیوں نے لپائی ہوتی سلم کرنے شروع کرتی سب کو اس نے غیر مسلم لوکہ کو جزیہ لگا ہے ہزارہ لوکہ نروز دین قبولن واسطے مجبور کیتا ہے سبردستی جنہوں لوہائے گئے نا کرنے والے ਕਤਲ ਕਰ ਦਿੱਤੇ ਜਾਂਦੇ ਇਸੇ ਦੌਰਾਨ ਉਸਨੇ ਆਪਣੇ ਸਿਪਾਹਸালার ਇਫਤਿਹਾਰ ਖਾਨ ਨੂੰ ਕਸ਼ਮੀਰ ਦੇ ਇਲਾਕੇ ਵਿੱਚ ਜਬਰੀ ਧਰਮ ਤਬਦੀਲੀ ਕਰਨ ਵਾਸਤੇ ਭੇਜਿਆ। ਕਸ਼ਮੀਰੀ ਬ੍ਰਾਹਮਣ ਆਪਣਾ ਧਰਮ ਬਚਾਉਣ ਲਈ ਕਈ ਹੌਟਹਾਵਾ ਦੇ ਵਿਰੁੱਧ ਪਰ ਕਿਸੇ ਨੇ ਨਾ ਦੀ ਬਾਹ ਨਾ। ਅਖੀਰ ਉਹਨਾਂ ਨੂੰ ਸਿੰਗੁਰ ਦੇ ਬਾਦ ਚੁਕੋ ਲਿਆ। ਕੋਈ ਹੂਣ ਨਾ ਸਕਿਆ। گروہ کا پورا صاحب جشمیری پنڈت بہادر صاحب کو فریاد لے کے آئے سن ਤੇ ਅਦਸਤ ਬਾਤیں ਸੁਣੀ ਲੈ ਸ਼ਾਇਰ ਜੋ ਦਿਲ ਲਾ ਲਾ ਦੇ ਵਾਲਾ ਵਾਕ ਜਦੋਂ ਗੁਰੂ ਸਾਹਿਬ ਲੋਕਾਇਤ ਸੋਲਮ ਕਰਨ ਵਾਲੇ ਸੰਸਾਰੀ ਬਾਦਸ਼ਾਹ ਦੇ ਅੱਗੇ ਦੀਵਾਰ ਬਣ ਕੇ ਖੜੇ ਦਿੱਲੀ ਦਾ ਚਾਂਦਨੀ ਚੌਕ ਨਬਾ ਕੋਈ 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 ਸਾਡਾ ਪਹਿਲਾ ਭਾਈ ਮਦੀਦਾ ਸੀ ਜ਼ਾਲਮ ਨੇ ਇਸਲਾਮ ਕਬੂਲਨ ਬਾਅਦ ਭਾਈ ਸਾਹਿਬ ਨੇ ਇਨਕਾਰ ਕਰਨ ਤੋਂ ਬਾਅਦ ਉਹਨਾਂ ਨੂੰ ਪੂਰੀ ਹਕੜਤ ਦੇ ਸਾਹਮਣੇ ਲੱਕੜ ਦੀਆਂ ਦੋ ਸ਼ਕੀਰੀਆਂ ਦੇ ਵਿੱਚ ਚੰਗੀ ਤਰ੍ਹਾਂ ਨੂਕ ਕੇ ਜ਼ਾਲਮਾਨਾ ਤਰੀਕੇ ਦੇ ਸਿਰ ਤੇ ਆਰਾ ਚਲਾ ਕੇ ਚੀਰੇ

ਦਰੁਨਾਤੋ ਅਸਮੀ ਜੱਲਾ ਦਾ ਨਹੀਂ ਇੱਕ ਹੋਰ ਵੱਡਾ ਸਾਰਾ ਦੇਖ ਚਾ ਨੂੰ ਉਹ ਸੇਧਨ ਅੱਗ ਬਾਲ ਕੇ ਪਾਣੀ ਉਬਾਲਣਾ ਸ਼ੁਰੂ ਕਰਤੇ ਤੇ ਭਾਈ ਗਿਆਨ ਦਾਸ ਜੀ ਉਹ ਸੱਚ ਬੈਠ ਗਏ ਭਾਈ ਗਿਆਨ ਦਾਸ ਜੀ ਮੁਸਕਰਾਉਂਦੇ ਕੋਏ ਸਿੰਘ ਗੁਰਤੇਗ ਭਾਈ ਗਿਆਲਾ ਜੀ ਦੀ ਸ਼ਹਾਦਤ ਜਿਨ੍ਹਾਂ ਨੂੰ ਇਸ ਠੇਕ ਦੇ ਵਿੱਚ ਗਰਮ ਗਰਮ ਠੇਕ ਦੇ ਵਿੱਚ ਪਾਣੀ ਉਬਾਲ ਕੇ ਉਹਨਾਂ ਦੇ ਚਮਣੀ ਭਟਨ ਲੱਗੇ ਗਰਮ ਪਾਣੀ ਦੇ ਨਾਲ ਹੀ ਉਹਨਾਂ ਦੇ ਸਰੀਰ ਨੂੰ ਖਤਮ ਕਰ ਦਿੱਤਾ। ਗੱਡੀਆਂ ਵੀ ਨਿਕਲੀਆਂ। ਕਰੋਨਾ ਦੇ ਮੁਕਾਬਲ ਵਿੱਚ ਸੁਖਣੀ ਸਾਹਿਬ ਦੀ ਆਵਾਜ਼ ਪੂਰੀ ਫਜ਼ਾ ਵਿੱਚ ਗੂੰਜਦੀ ਰਹੀ। ਉੱਤਰ ਦੇ ਇੱਕ ਚੁੱਲ੍ਹੇ ਤੇ ਨਜ਼ਰ ਆਈ। ਵਿੱਚ ਦੇਹ 'ਤੇ ਕਿਸੇ ਦੀ ਜਲਦੀ ਹੈ। ਛੂੰ ਛੂੰ ਕਰਕੇ ਲੰਬੋ ਸਰਦਾ ਚਰਣ ਚਰਣ ਕਰਕੇ ਚੱਲਦੀ ਹੈ। ਇਹ ਤਰਸ਼ੀਲ ਗੁਰਬਾਣੀ ਦੇ ਜੋਸ਼ ਅੰਦਰ ਲਹਿਰ ਮੂਰ ਦੀ ਨਾੜਾਂ ਚ ਚੱਲਦੀ ਉਸ ਤੋਂ ਬਾਅਦ ਭਾਈ ਸਤੀਦਾ ਜੀ ਉਹਨਾਂ ਦਰਿੰਦਿਆਂ ਦੇ ਲੂਹ ਦੇ ਵਿੱਚ ਲਗੇ ਜਿਉਂਦੇ ਆ ਸਭ ਭਾਈ ਸਤੀਦਾ ਜੀ ਦੀ ਸ਼ਹਾਦਤ ਸੀ ਆਪਣੇ ਪ੍ਰਾਪ ਭਾਈ ਮਤੀਦਾਸ ਵਾਲਾ ਢੋਲ ਸ਼ਾਂਤ ਚਿਤ ਘੜੇ ਪਾਣੀ ਪੜਦੇ ਕੇ ਸ਼ਹੀਦ سکھا د شہید کازی گورا سر گروہ تیگ بہادر جی کو فتوا پڑھ کے سنا لگا یا دین اسلام گروہ جی نے قاضی دورت شرطوں کا انتار کرتے بے کہا کہ میں زبردستی مذہب تبدیل کرندے کوئی بھی میرے پر ہت ਮਸਲੂਮਾ ਦੀ ਰਾਖੀ ਤੇ ਮਨੂ ਕੀ ਵਿਧਾਰਣ ਲਈ ਕੀਤੇ ਬਚਨਾਂ ਕੋ ਪਦਾਰ ਨਿਸਾ। ਕਾਸੀ ਨੇ ਚੁਝ람ਦੇ ਹੋਏ ਜਲਾਦ ਨੂੰ ਇਸ਼ਾਰਾ ਕੀਤਾ ਤੇ ਜਲਾਦ ਸੈयद ਜਲਾਲੁਦੀਨ ਨੇ ਸਿਰ ਗੁਰਤੇ ਬਹਾਦਰ ਸਾਹਿਬ ਜੀ ਦਾ ਪੂਰਨ ਤਸੀਸ ਢੜ ਨਾਲੋਂ। ਗੁਰਤੇਕ ਭਗਤ ਸਾਹਿਬ ਜੀ ਦੇ ਸਿਰ ਹੋਂ ਦਾ ਵਿਰੇਸ਼ ਡਰੋਨਸ ਦੇ ذریعے ਅਸਮਾਨ ਦੇ ਵਿੱਚ ਚਮਕਦਾ ਹੋਇਆ ਪ੍ਰਮੋਕੀਆ ਬਿਆਨ ਇਹ ਮਹਾਦਰਸੀ ਕਰੀਨਾ ਕਿ ਨੂੰ ਇਹ ਮਹਾਦਰ ਕੀ ਚਲੈ ਉਹ ਜਗਤ ਕੋ ਸੋਹ ਐ ਐ ਐ ਸਭ ਜਗਤ ਦੇ ਜੈ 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 ਸੁਰ ਪਾਈ ਜੈਤਾ ਜੀ ਜੋ ਇੱਕ ਰਗਰੇਟਾ ਸਿਖਸ ਗੁਰੂ ਸਾਹਿਬ ਦਾ ਪਵਿੱਤਰ ਸੀਸ بڑا در پڑا بات پر تراملی امبالا نابا صاحب بندے پہ سری کیرن پر سائے پہنچے سندھو دیکھ بہادر جی دا کوئی تفسیس سری کیرن پر صاحب پہ سری انان صاحب سائے پہ سری گروہ گوبین رائے جی نے پائی جیتا جی اپنی اپاہاں میں چلائے کے گیا رنگ ریٹا گروہ کا گیتا جوتی جوتی ਅਸਮਾਨ ਦੇ ਵਿੱਚ 500 ਡਰੋਨ ਗੁਰੂ ਸਾਹਿਬ ਦੀ ਸ਼ਹਾਦਤ ਦਾ ਪੂਰਾ ਸੀਨ ਵਿਖਾnde ਹੋਏ ਪੰਜਾਬ ਸਰਕਾਰ ਵੱਲੋਂ ਰਾਸਤੇ ਖਾਲਸਾ ਵਿੱਚ ਇਹ ਸਾਰਾ ਡਰੋਨ ਸ਼ੋਅ ਦਿਖਾਇਆ ਜਾ ਰਿਹਾ ਹੈ ਜੇਲੇ ਕਿ ਚੰਜੂ ਰਾਖਾ ਪ੍ਰਭੂਤਾ ਦਾ ਇਸ ਹਾਲ ਅੱਜ 3 ਤਈ ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਇੱਕ ਦੁਨੀਆ ਦੇ ਸ਼ਹਾਦਤ ਦੇ ਹਰ ਇੱਕ ਜਗ੍ਹਾ ਤੇ ਜਿੱਥੇ-ਜਿੱਥੇ ਵੀ ਹਿੰਦੂ ਵੀ ਭਾਰਤੀ ਰਹਿੰਦਾ ਹੈ ਹਿੰਦੀ ਚਾਤਰ ਗੁਰੂ ਇੱਕ ਬਹਾਦਰ ਸਾਹਿਬ ਜੀ ਦਾ 350 ਸਾਲਾ ਸ਼ਹਾਦਤ ਦੇ ਦਿਨ ਮਨਾ ਰਿਹਾ ਹੈ ਪੰਜਾਬ ਸਰਕਾਰ ਅਤੀ ਸ਼ੋਮਣੀ ਕੋ ਦੁਆਰਾ ਪ੍ਰਬੰਧਕ ਕਮੇਟੀ ਲਈ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਅਰਤੀ ਤੇ ਇਹ ਦਿਹਾੜਾ ਮਨਾ ਰਹੇ ਨੇ ਜਿੱਤੇ ਚਾਹਨੀ ਚੌਕ ਦਿੱਲੀ ਦੇ ਵਿੱਚ 25 ਨਵੰਬਰ ਨੂੰ ਗੁਰੂ ਸਾਹਿਬ ਦਾ ਸ਼ਹੀਦੀ ਦਿਵਸ ਮਨਾਇਆ ਜਾਣਾ ਹੈ ਤੇ ਉਸ ਦਿਨ ਆਲੀ ਅਨੰਦਪੁਰ ਸਾਹਿਬ ਵਿੱਚ ਗੁਤਰਾ ਸਿਸਕਾ ਸਾਹਿਬਸ਼ ਮਨਾਇਆ ਜਾਣਾ ਹੈ ਉੱਥੇ ਹੀ 29 ਨਵੰਬਰ ਨੂੰ